ਰੂਪ ਦੇ ਵਿੱਚ ਜ਼ਖਮੀ ਹੋ ਗਏ। ਉੱਥੇ ਹੀ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਇੱਕ ਨਿੱਜੀ ਬੱਸ ਖੜੇ ਟਰਾਲੇ ਦੇ ਨਾਲ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ 2 ਦਰਜਨ ਦੇ ਕਰੀਬ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਦੱਸਦੀ ਕਿ tarantaran ਦੇ ਪਿੰਡ ਠੱਠੀਆਂ ਮਹੱਤਾ ਨਜ਼ਦੀਕ ਸੰਘਣੀ ਧੁੰਦ ਕਾਰਨ ਸੜਕ ਤੇ ਖੜੇ ਟਰੱਕ ਟਰਾਲੇ ਨਾਲ ਨਿੱਜੀ ਕੰਪਨੀ ਦੀ ਬੱਸ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਕਰੀਬ 2 ਦਰਜਨ ਦੋ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੀ ਕਿ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ।
ਠੱਠੀਆਂ ਮਹੰਤਾਂ ਨੈਸ਼ਨਲ ਹਾਈਵੇ ਰੋਡ ਤੇ ਨਿਊ ਦੀ ਬੱਸ ਦਾ ਹੋਇਆ ਵਾ ਆਪਣਾ ਟਰੱਕ 'ਚ, ਟਰੱਕ ਨਾਲ ਕਹਿੰਦੇ ਓਵਰਟੇਕ ਕਰਨ ਲੱਗਿਆ ਟੱਕਰ ਹੋਈ ਆ। ਤੇ ਉਹ 'ਚ 15 ਤੋਂ 20 ਪੇਸ਼ੈਂਟ ਆ, ਜਿਹੜੇ ਕੁਛ ਸਰਹਾਲੀ ਚਲ ਗਏ ਆ, ਕੁਛ ਸਿਵਲ tarantaran ਲੈ ਆਂਦੇ ਆ।
ਰਮੇਸ਼ ਕੁਮਾਰ।
ਕਿਹੜਾ ਪਿੰਡ ਆਪਣਾ?
tarantaran.
ਕੀ ਗੱਲਬਾਤ ਹੋਈ ਹੈ?
ਨਿਊ ਦੀ ਬੱਸ ਸੀ, ਮੈਂ ਸਿਵਲ ਹਸਪੀਟਲ ਜੀਰੇ 'ਚ ਰੇਡੀਓਗ੍ਰਾਫਰ ਹਾਂ, ਉਹ ਡਿਊਟੀ 'ਤੇ ਜਾ ਰਿਹਾ ਸੀ, ਇੱਕਦਮ ਵੱਜ ਗਈ ਬੱਸ।
ਖੜੇ 'ਚ ਵੱਜੀ, ਟਰੱਕ 'ਚ?
ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ। ਬੜੀਆਂ ਸਵਾਰੀਆਂ ਫੱਟੜ ਹੋਈਆਂ ਵਿੱਚ, ਕਈਆਂ ਦੀ ਡੈਥ ਵੀ ਹੋ ਗਈ ਆ।
ਕਿੰਨੇ ਕੁ ਜਾਣੇ ਜ਼ਖਮੀ ਹੋਏ ਤਕਰੀਬਨ? ਹੈਗਾ ਜੀ ਬੱਸ 'ਚ ਕਿੰਨੇ ਕੁ ਜਾਣੇ?
ਬੱਸ ਭਾਜੀ ਭਰੀ ਪਈ ਸੀ ਸਾਰੀ।
ਅੱਛਾ, ਤੇ ਕੀ ਨਾਮ, ਧੁੰਦ ਕਾਫੀ, ਧੁੰਦ ਕਰਕੇ?
ਧੁੰਦ ਬਹੁਤ ਸੀ।
ਤੁਹਾਡੇ ਕਿੱਥੇ ਲੱਗੀ ਸੱਟ?
ਲੱਤਾਂ 'ਚ ਲੱਗੀ ਆ ਭਾਜੀ, ਬੁੱਲ ਮੈਂਡੀਬਲ 'ਚ ਲੱਗੀ ਆ।
ਮੈਨੂੰ ਨਹੀਂ ਜੇ ਪਤਾ।
ਹਾਂਜੀ ਹਾਂਜੀ।
ਮੈਂ ਤਾਂ ਬੱਸ ਵਿੱਚ ਬੈਠਾ, ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਐਕਸੀਡੈਂਟ ਹੋਇਆ।
ਇਹ ਕਿੱਥੇ ਚੱਲੀ ਸੀ ਬੱਸ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਬਠਿੰਡੇ?
ਅੰਮ੍ਰਿਤਸਰ ਤੋਂ ਬਠਿੰਡਾ ਰੋ, ਹਾਂਜੀ।
ਡਾਕਟਰ ਸਾਨੀਆ ਹੋਰੀ।
ਮੈਡਮ, ਕੀ ਅੱਜ ਹਾਦਸਾ ਹੋਇਆ, ਜਿਹੜੇ ਆਏ ਪੇਸ਼ੈਂਟ?
ਬੱਸ ਤੇ ਟਰੱਕ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਾਰਨ ਕਾਫੀ ਪੇਸ਼ੈਂਟਸ ਆਏ ਹੋਏ, ਕਾਫੀ ਇੰਜਰਡ ਨੇ ਤੇ ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਹੈ ਹਜੇ।
ਦੋ ਕੁ ਜਣਿਆਂ ਨੂੰ ਅੰਮ੍ਰਿਤਸਰ ਰੈਫਰ ਕੀਤਾ?
ਹਾਂਜੀ, ਉਹ ਕਾਫੀ ਸੀਰੀਅਸ ਸੀ ਤੇ ਇਸ ਲਈ ਉਹਨਾਂ ਨੂੰ ਜੀਐਨਡੀਐਚ ਰੈਫਰ ਕੀਤਾ।
ਕਿੰਨੇ ਜਾਣੇ?
ਦੋ ਜਾਣੇ।
ਤੇ ਕੀ ਨਾਮ ਹੈ, ਕੋਈ ਹੋਰ ਕੋਈ ਇਸ ਤੋਂ ਇਲਾਵਾ ਕੁਛ ਤੇ ਨਹੀਂ?
ਹਜੇ ਤਾਂ ਨਹੀਂ ਫਿਲਹਾਲ, ਬਾਕੀ ਤੁਹਾਨੂੰ ਅਪਡੇਟ ਕਰ ਦਾਂਗੇ ਜਿੱਦਾਂ ਹੀ।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਸੰਘਣੀ ਧੁੰਦ ਦੇ ਕਾਰਨ tarantaran ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਉੱਥੇ ਹੀ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਇੱਕ ਨਿੱਜੀ ਬੱਸ ਖੜੇ ਟਰਾਲੇ ਦੇ ਨਾਲ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ 2 ਦਰਜਨ ਦੇ ਕਰੀਬ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਦੱਸਦੀ ਕਿ tarantaran ਦੇ ਪਿੰਡ ਠੱਠੀਆਂ ਮਹੱਤਾ ਨਜ਼ਦੀਕ ਸੰਘਣੀ ਧੁੰਦ ਕਾਰਨ ਸੜਕ ਤੇ ਖੜੇ ਟਰੱਕ ਟਰਾਲੇ ਨਾਲ ਨਿੱਜੀ ਕੰਪਨੀ ਦੀ ਬੱਸ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਕਰੀਬ 2 ਦਰਜਨ ਦੋ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੀ ਕਿ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ।
ਠੱਠੀਆਂ ਮਹੰਤਾਂ ਨੈਸ਼ਨਲ ਹਾਈਵੇ ਰੋਡ ਤੇ ਤੇ ਨਿਊ ਦੀ ਬੱਸ ਦਾ ਹੋਇਆ ਵਾ ਆਪਣਾ ਟਰੱਕ 'ਚ, ਟਰੱਕ ਨਾਲ ਕਹਿੰਦੇ ਓਵਰਟੇਕ ਕਰਨ ਲੱਗਿਆ ਟੱਕਰ ਹੋਈ ਆ। ਤੇ ਉਹ 'ਚ 15 ਤੋਂ 20 ਪੇਸ਼ੈਂਟ ਆ, ਜਿਹੜੇ ਕੁਛ ਸਰਹਾਲੀ ਚਲ ਗਏ ਆ, ਕੁਛ ਸਿਵਲ ਤਰਨਤਾਰਨ ਲੈ ਆਂਦੇ ਆ।
ਰਮੇਸ਼ ਕੁਮਾਰ।
ਕਿਹੜਾ ਪਿੰਡ ਆਪਣਾ?
ਤਰਨਤਾਰਨ।
ਕੀ ਗੱਲਬਾਤ ਹੋਈ ਹੈ?
ਨਿਊ ਦੀ ਬੱਸ ਸੀ, ਮੈਂ ਸਿਵਲ ਹਸਪੀਟਲ ਜੀਰੇ 'ਚ ਰੇਡੀਓਗ੍ਰਾਫਰ ਹਾਂ, ਉਹ ਡਿਊਟੀ 'ਤੇ ਜਾ ਰਿਹਾ ਸੀ, ਇੱਕਦਮ ਵੱਜ ਗਈ ਬੱਸ।
ਖੜੇ 'ਚ ਵੱਜੀ, ਟਰੱਕ 'ਚ?
ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ। ਬੜੀਆਂ ਸਵਾਰੀਆਂ ਫੱਟੜ ਹੋਈਆਂ ਵਿੱਚ, ਕਈਆਂ ਦੀ ਡੈਥ ਵੀ ਹੋ ਗਈ ਆ।
ਕਿੰਨੇ ਕੁ ਜਾਣੇ ਜ਼ਖਮੀ ਹੋਏ ਤਕਰੀਬਨ ਹੈਗਾ ਜੀ? ਬੱਸ 'ਚ ਕਿੰਨੇ ਕੁ ਜਾਣੇ?
ਬੱਸ ਭਾਜੀ ਭਰੀ ਪਈ ਸੀ ਸਾਰੀ।
ਅੱਛਾ, ਤੇ ਕੀ ਨਾਮ, ਧੁੰਦ ਕਾਫੀ, ਧੁੰਦ ਕਰਕੇ?
ਧੁੰਦ ਬਹੁਤ ਸੀ।
ਤੁਹਾਡੇ ਕਿੱਥੇ ਲੱਗੀ ਸੱਟ?
ਲੱਤਾਂ 'ਚ ਲੱਗੀ ਆ ਭਾਜੀ, ਬੁੱਲ ਮੈਂਡੀਬਲ 'ਚ ਲੱਗੀ ਆ।
ਮੈਨੂੰ ਨਹੀਂ ਜੀ ਪਤਾ। ਮੈਂ ਤਾਂ ਬੱਸ ਵਿੱਚ ਬੈਠਾ, ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਐਕਸੀਡੈਂਟ ਹੋਇਆ।
ਹਾਂਜੀ ਹਾਂਜੀ। ਅੱਛਾ, ਇਹ ਕਿੱਥੇ ਚੱਲੀ ਸੀ ਬੱਸ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਬਠਿੰਡੇ?
ਅੰਮ੍ਰਿਤਸਰ ਤੋਂ ਬਠਿੰਡਾ ਰੋਡ, ਹਾਂਜੀ।
ਡਾਕਟਰ ਸਾਨੀਆ ਹੋਰੀ।
ਮੈਡਮ, ਕੀ ਅੱਜ ਹਾਦਸਾ ਇੱਥੇ ਆਏ ਪੇਸ਼ੈਂਟ?
ਬੱਸ ਤੇ ਟਰੱਕ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਾਰਨ ਕਾਫੀ ਪੇਸ਼ੈਂਟਸ ਆਏ ਹੋਏ, ਕਾਫੀ ਇੰਜਰਡ ਨੇ, ਤਾਂ ਉਹਨਾਂ ਦੀ ਟਰੀਟਮੈਂਟ ਚੱਲ ਰਹੀ ਹੈ ਹਜੇ।
ਦੋ ਕੁ ਜਣਿਆਂ ਨੂੰ ਅੰਮ੍ਰਿਤਸਰ ਰੈਫਰ ਕੀਤਾ?
ਹਾਂਜੀ, ਉਹ ਕਾਫੀ ਸੀਰੀਅਸ ਸੀ ਤੇ ਇਸ ਲਈ ਉਹਨਾਂ ਨੂੰ ਜੀਐਨਡੀਐਚ ਰੈਫਰ ਕੀਤਾ।
ਕਿੰਨੇ ਜਾਣੇ?
ਦੋ ਜਾਣੇ।
ਤੇ ਕੀ ਨਾਮ ਹੈ, ਕੋਈ ਹੋਰ ਕੋਈ ਇਸ ਤੋਂ ਇਲਾਵਾ ਕੁਛ ਤੇ ਨਹੀਂ?
ਹਜੇ ਤਾਂ ਨਹੀਂ ਫਿਲਹਾਲ, ਬਾਕੀ ਤੁਹਾਨੂੰ ਅਪਡੇਟ ਕਰ ਦਾਂਗੇ ਜਿੱਦਾਂ ਹੀ।
Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਸੰਘਣੀ ਧੁੰਦ ਦੇ ਕਾਰਨ tarantaran ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਉੱਥੇ ਹੀ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਇੱਕ ਨਿੱਜੀ ਬੱਸ ਖੜੇ ਟਰਾਲੇ ਦੇ ਨਾਲ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ 2 ਦਰਜਨ ਦੇ ਕਰੀਬ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਦੱਸਦੀ ਕਿ tarantaran ਦੇ ਪਿੰਡ ਠੱਠੀਆਂ ਮਹੱਤਾ ਨਜ਼ਦੀਕ ਸੰਘਣੀ ਧੁੰਦ ਕਾਰਨ ਸੜਕ ਤੇ ਖੜੇ ਟਰੱਕ ਟਰਾਲੇ ਨਾਲ ਨਿੱਜੀ ਕੰਪਨੀ ਦੀ ਬੱਸ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਕਰੀਬ 2 ਦਰਜਨ ਦੋ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੀ ਕਿ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ।
ਆ ਠੱਠੀਆਂ ਮਹੰਤਾਂ ਨੈਸ਼ਨਲ ਹਾਈਵੇ ਰੋਡ ਤੇ, ਤੇ ਨਿਊ ਦੀ ਬੱਸ ਦਾ ਹੋਇਆ ਵਾ ਆਪਣਾ ਟਰੱਕ 'ਚ, ਟਰੱਕ ਨਾਲ ਕਹਿੰਦੇ ਓਵਰਟੇਕ ਕਰਨ ਲੱਗਿਆ ਟੱਕਰ ਹੋਈ ਆ। ਤੇ ਉਹ 'ਚ 15 ਤੋਂ 20 ਪੇਸ਼ੈਂਟ ਆ, ਜਿਹੜੇ ਕੁਛ ਸਰਹਾਲੀ ਚਲ ਗਏ ਆ, ਕੁਛ ਸਿਵਲ ਤਰਨਤਾਰਨ ਲੈ ਆਂਦੇ ਆ।
ਰਮੇਸ਼ ਕੁਮਾਰ।
ਕਿਹੜਾ ਪਿੰਡ ਆਪਣਾ?
ਤਰਨਤਾਰਨ।
ਕੀ ਗੱਲਬਾਤ ਹੋਈ ਹੈ?
ਨਿਊ ਦੀ ਬੱਸ ਸੀ, ਮੈਂ ਸਿਵਲ ਹਸਪੀਟਲ ਜੀਰੇ 'ਚ ਰੇਡੀਓਗ੍ਰਾਫਰ ਹਾਂ, ਉਹ ਡਿਊਟੀ 'ਤੇ ਜਾ ਰਿਹਾ ਸੀ, ਇੱਕਦਮ ਵੱਜ ਗਈ ਬੱਸ।
ਖੜੇ 'ਚ ਵੱਜੀ, ਟਰੱਕ 'ਚ?
ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ। ਬੜੀਆਂ ਸਵਾਰੀਆਂ ਫੱਟੜ ਹੋਈਆਂ ਵਿੱਚ, ਕਈਆਂ ਦੀ ਡੈਥ ਵੀ ਹੋ ਗਈ ਆ।
ਕਿੰਨੇ ਕੁ ਜਾਣੇ ਜ਼ਖਮੀ ਹੋਏ ਤਕਰੀਬਨ ਹੈਗਾ ਜੀ? ਬੱਸ 'ਚ ਕਿੰਨੇ ਕੁ ਜਾਣੇ?
ਬੱਸ ਭਾਜੀ ਭਰੀ ਪਈ ਸੀ ਸਾਰੀ।
ਅੱਛਾ, ਤੇ ਕੀ ਨਾਮ, ਧੁੰਦ ਕਾਫੀ, ਧੁੰਦ ਕਰਕੇ?
ਧੁੰਦ ਬਹੁਤ ਸੀ।
ਤੁਹਾਡੇ ਕਿੱਥੇ ਲੱਗੀ ਸੱਟ?
ਲੱਤਾਂ 'ਚ ਲੱਗੀ ਆ ਭਾਜੀ, ਬੁੱਲ ਮੈਂਡੀਬਲ 'ਚ ਲੱਗੀ ਆ।
ਮੈਨੂੰ ਨਹੀਂ ਜੇ ਪਤਾ।
ਹਾਂਜੀ ਹਾਂਜੀ।
ਮੈਂ ਤਾਂ ਬੱਸ ਵਿੱਚ ਬੈਠਾ, ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਐਕਸੀਡੈਂਟ ਹੋਇਆ।
ਇਹ ਕਿੱਥੇ ਚੱਲੀ ਸੀ ਬੱਸ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਬਠਿੰਡੇ?
ਅੰਮ੍ਰਿਤਸਰ ਤੋਂ ਬਠਿੰਡਾ ਰੋਡ, ਹਾਂਜੀ।
ਡਾਕਟਰ ਸਾਨੀਆ ਹੋਰੀ।
ਮੈਡਮ, ਕੀ ਅੱਜ ਹਾਦਸਾ ਹੋਇਆ ਜਿਹੜੇ ਆਏ ਪੇਸ਼ੈਂਟ?
ਬੱਸ ਤੇ ਟਰੱਕ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਾਰਨ ਕਾਫੀ ਪੇਸ਼ੈਂਟਸ ਆਏ ਹੋਏ, ਕਾਫੀ ਇੰਜਰਡ ਨੇ, ਤਾਂ ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਹੈ ਹਜੇ।
ਦੋ ਕੁ ਜਣਿਆਂ ਨੂੰ ਅੰਮ੍ਰਿਤਸਰ ਰੈਫਰ ਕੀਤਾ?
ਹਾਂਜੀ, ਉਹ ਕਾਫੀ ਸੀਰੀਅਸ ਸੀ ਤੇ ਇਸ ਲਈ ਉਹਨਾਂ ਨੂੰ ਜੀਐਨਡੀਐਚ ਰੈਫਰ ਕੀਤਾ।
ਕਿੰਨੇ ਜਾਣੇ?
ਦੋ ਜਾਣੇ।
ਤੇ ਕੀ ਨਾਮ ਹੈ, ਕੋਈ ਹੋਰ ਕੋਈ ਇਸ ਤੋਂ ਇਲਾਵਾ ਕੁਛ ਤੇ ਨਹੀਂ?
ਹਜੇ ਤਾਂ ਨਹੀਂ ਫਿਲਹਾਲ, ਬਾਕੀ ਤੁਹਾਨੂੰ ਅਪਡੇਟ ਕਰ ਦਾਂਗੇ ਜਿੱਦਾਂ ਹੀ।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਸੰਘਣੀ ਧੁੰਦ ਦੇ ਕਾਰਨ tarantaran ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਉੱਥੇ ਹੀ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਇੱਕ ਨਿੱਜੀ ਬੱਸ ਖੜੇ ਟਰਾਲੇ ਦੇ ਨਾਲ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ 2 ਦਰਜਨ ਦੇ ਕਰੀਬ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਦੱਸਦੀ ਕਿ tarantaran ਦੇ ਪਿੰਡ ਠੱਠੀਆਂ ਮਹੱਤਾ ਨਜ਼ਦੀਕ ਸੰਘਣੀ ਧੁੰਦ ਕਾਰਨ ਸੜਕ ਤੇ ਖੜੇ ਟਰੱਕ ਟਰਾਲੇ ਨਾਲ ਨਿੱਜੀ ਕੰਪਨੀ ਦੀ ਬੱਸ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਕਰੀਬ 2 ਦਰਜਨ ਦੋ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੀ ਕਿ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ।
ਆ ਠੱਠੀਆਂ ਮਹੰਤਾਂ ਨੈਸ਼ਨਲ ਹਾਈਵੇ ਰੋਡ ਤੇ ਤੇ ਨਿਊ ਦੀ ਬੱਸ ਦਾ ਹੋਇਆ ਵਾ ਆਪਣਾ ਟਰੱਕ 'ਚ, ਟਰੱਕ ਨਾਲ ਕਹਿੰਦੇ ਓਵਰਟੇਕ ਕਰਨ ਲੱਗਿਆ ਟੱਕਰ ਹੋਈ ਆ ਤੇ ਉਹ 'ਚ 15 ਤੋਂ 20 ਪੇਸ਼ੈਂਟ ਆ, ਜਿਹੜੇ ਕੁਛ ਸਰਹਾਲੀ ਚਲ ਗਏ ਆ, ਕੁਛ ਸਿਵਲ tarantaran ਲੈ ਆਂਦੇ ਆ।
ਰਮੇਸ਼ ਕੁਮਾਰ।
ਕਿਹੜਾ ਪਿੰਡ ਆਪਣਾ?
tarantaran.
ਕੀ ਗੱਲਬਾਤ ਹੋਈ ਹੈ?
ਨਿਊ ਦੀ ਬੱਸ ਸੀ, ਮੈਂ ਸਿਵਲ ਹਸਪੀਟਲ ਜੀਰੇ 'ਚ ਰੇਡੀਓਗ੍ਰਾਫਰ ਹਾਂ, ਉਹ ਡਿਊਟੀ 'ਤੇ ਜਾ ਰਿਹਾ ਸੀ, ਇੱਕਦਮ ਵੱਜ ਗਈ ਬੱਸ।
ਖੜੇ 'ਚ ਵੱਜੀ, ਟਰੱਕ 'ਚ?
ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ। ਬੜੀਆਂ ਸਵਾਰੀਆਂ ਫੱਟੜ ਹੋਈਆਂ ਵਿੱਚ, ਕਈਆਂ ਦੀ ਡੈਥ ਵੀ ਹੋ ਗਈ ਆ।
ਕਿੰਨੇ ਕੁ ਜਾਣੇ ਜ਼ਖਮੀ ਹੋਏ ਤਕਰੀਬਨ ਹੈਗਾ ਜੀ ਬੱਸ 'ਚ ਕਿੰਨੇ ਕੁ ਜਾਣੇ?
ਬੱਸ ਭਾਜੀ ਭਰੀ ਪਈ ਸੀ ਸਾਰੀ।
ਅੱਛਾ, ਤੇ ਕੀ ਨਾਮ, ਧੁੰਦ ਕਾਫੀ, ਧੁੰਦ ਕਰਕੇ?
ਧੁੰਦ ਬਹੁਤ ਸੀ।
ਤੁਹਾਡੇ ਕਿੱਥੇ ਲੱਗੀ ਸੱਟ?
ਲੱਤਾਂ 'ਚ ਲੱਗੀ ਆ ਭਾਜੀ, ਬੁੱਲ ਮੈਂਡੀਬਲ 'ਚ ਲੱਗੀ ਆ।
ਮੈਨੂੰ ਨਹੀਂ ਜੇ ਪਤਾ।
ਹਾਂਜੀ ਹਾਂਜੀ।
ਮੈਂ ਤਾਂ ਬੱਸ ਵਿੱਚ ਬੈਠਾ, ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਐਕਸੀਡੈਂਟ ਹੋਇਆ।
ਇਹ ਕਿੱਥੇ ਚੱਲੀ ਸੀ ਬੱਸ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਬਠਿੰਡੇ?
ਅੰਮ੍ਰਿਤਸਰ ਤੋਂ ਬਠਿੰਡਾ ਰੋਡ, ਹਾਂਜੀ।
ਡਾਕਟਰ ਸਾਨੀਆ ਹੋਰੀ।
ਮੈਡਮ, ਕੀ ਅੱਜ ਹਾਦਸਾ ਹੋਇਆ ਜਿਹੜੇ ਆਏ ਪੇਸ਼ੈਂਟ?
ਬੱਸ ਤੇ ਟਰੱਕ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਾਰਨ ਕਾਫੀ ਪੇਸ਼ੈਂਟਸ ਆਏ ਹੋਏ, ਕਾਫੀ ਇੰਜਰਡ ਨੇ, ਤਾਂ ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਹੈ ਹਜੇ।
ਦੋ ਕੁ ਜਣਿਆਂ ਨੂੰ ਅੰਮ੍ਰਿਤਸਰ ਰੈਫਰ ਕੀਤਾ?
ਹਾਂਜੀ, ਉਹ ਕਾਫੀ ਸੀਰੀਅਸ ਸੀ ਤੇ ਇਸ ਲਈ ਉਹਨਾਂ ਨੂੰ ਜੀਐਨਡੀਐਚ ਰੈਫਰ ਕੀਤਾ।
ਕਿੰਨੇ ਜਾਣੇ?
ਦੋ ਜਾਣੇ।
ਤੇ ਕੀ ਨਾਮ ਹੈ, ਕੋਈ ਹੋਰ ਕੋਈ ਇਸ ਤੋਂ ਇਲਾਵਾ ਕੁਛ ਤੇ ਨਹੀਂ?
ਹਜੇ ਤਾਂ ਨਹੀਂ ਫਿਲਹਾਲ, ਬਾਕੀ ਤੁਹਾਨੂੰ ਅਪਡੇਟ ਕਰ ਦਾਂਗੇ ਜਿੱਦਾਂ ਹੀ।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਸੰਘਣੀ ਧੁੰਦ ਦੇ ਕਾਰਨ tarantaran ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਉੱਥੇ ਹੀ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਇੱਕ ਨਿੱਜੀ ਬੱਸ ਖੜੇ ਟਰਾਲੇ ਦੇ ਨਾਲ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ 2 ਦਰਜਨ ਦੇ ਕਰੀਬ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਦੱਸਦੀ ਕਿ tarantaran ਦੇ ਪਿੰਡ ਠੱਠੀਆਂ ਮਹੱਤਾ ਨਜ਼ਦੀਕ ਸੰਘਣੀ ਧੁੰਦ ਕਾਰਨ ਸੜਕ ਤੇ ਖੜੇ ਟਰੱਕ ਟਰਾਲੇ ਨਾਲ ਨਿੱਜੀ ਕੰਪਨੀ ਦੀ ਬੱਸ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਕਰੀਬ 2 ਦਰਜਨ ਦੋ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੀ ਕਿ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ।
ਠੱਠੀਆਂ ਮਹੰਤਾਂ ਨੈਸ਼ਨਲ ਹਾਈਵੇ ਰੋਡ ਤੇ ਨਿਊ ਦੀ ਬੱਸ ਦਾ ਹੋਇਆ ਵਾ ਆਪਣਾ ਟਰੱਕ 'ਚ, ਟਰੱਕ ਨਾਲ ਕਹਿੰਦੇ ਓਵਰਟੇਕ ਕਰਨ ਲੱਗਿਆ ਟੱਕਰ ਹੋਈ ਆ ਤੇ ਉਹ 'ਚ 15 ਤੋਂ 20 ਪੇਸ਼ੈਂਟ ਆ, ਜਿਹੜੇ ਕੁਛ ਸਰਹਾਲੀ ਚਲ ਗਏ ਆ, ਕੁਛ ਸਿਵਲ tarantaran ਲੈ ਆਂਦੇ ਆ।
ਰਮੇਸ਼ ਕੁਮਾਰ।
ਕਿਹੜਾ ਪਿੰਡ ਆਪਣਾ?
tarantaran.
ਕੀ ਗੱਲਬਾਤ ਹੋਈ ਹੈ?
ਨਿਊ ਦੀ ਬੱਸ ਸੀ, ਮੈਂ ਸਿਵਲ ਹਸਪੀਟਲ ਜੀਰੇ 'ਚ ਰੇਡੀਓਗ੍ਰਾਫਰ ਹਾਂ, ਉਹ ਡਿਊਟੀ 'ਤੇ ਜਾ ਰਿਹਾ ਸੀ, ਇੱਕਦਮ ਵੱਜ ਗਈ ਬੱਸ।
ਖੜੇ 'ਚ ਵੱਜੀ, ਟਰੱਕ 'ਚ?
ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ। ਬੜੀਆਂ ਸਵਾਰੀਆਂ ਫੱਟੜ ਹੋਈਆਂ ਵਿੱਚ, ਕਈਆਂ ਦੀ ਡੈਥ ਵੀ ਹੋ ਗਈ ਆ।
ਕਿੰਨੇ ਕੁ ਜਾਣੇ ਜ਼ਖਮੀ ਹੋਏ ਤਕਰੀਬਨ ਹੈਗਾ ਜੀ ਬੱਸ 'ਚ ਕਿੰਨੇ ਕੁ ਜਾਣੇ?
ਬੱਸ ਭਾਜੀ ਭਰੀ ਪਈ ਸੀ ਸਾਰੀ।
ਅੱਛਾ, ਤੇ ਕੀ ਨਾਮ, ਧੁੰਦ ਕਾਫੀ, ਧੁੰਦ ਕਰਕੇ?
ਧੁੰਦ ਬਹੁਤ ਸੀ।
ਤੁਹਾਡੇ ਕਿੱਥੇ ਲੱਗੀ ਸੱਟ?
ਲੱਤਾਂ 'ਚ ਲੱਗੀ ਆ ਭਾਜੀ, ਬੁੱਲ ਮੈਂਡੀਬਲ 'ਚ ਲੱਗੀ ਆ।
ਮੈਨੂੰ ਨਹੀਂ ਜੇ ਪਤਾ।
ਹਾਂਜੀ ਹਾਂਜੀ।
ਮੈਂ ਤਾਂ ਬੱਸ ਵਿੱਚ ਬੈਠਾ, ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਐਕਸੀਡੈਂਟ ਹੋਇਆ। ਹਾਂਜੀ, ਅੰਮ੍ਰਿਤਸਰ ਤੋਂ।
ਇਹ ਕਿੱਥੇ ਚੱਲੀ ਸੀ ਬੱਸ? ਅੰਮ੍ਰਿਤਸਰ ਤੋਂ ਬਠਿੰਡੇ?
ਅੰਮ੍ਰਿਤਸਰ ਤੋਂ ਬਠਿੰਡਾ ਰੋਡ, ਹਾਂਜੀ।
ਡਾਕਟਰ ਸਾਨੀਆ ਹੋਰੀ।
ਮੈਡਮ, ਕੀ ਅੱਜ ਹਾਦਸਾ ਹੋਇਆ, ਜਿਹੜੇ ਆਏ ਪੇਸ਼ੈਂਟ?
ਬੱਸ ਤੇ ਟਰੱਕ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਾਰਨ ਕਾਫੀ ਪੇਸ਼ੈਂਟਸ ਆਏ ਹੋਏ, ਕਾਫੀ ਇੰਜਰਡ ਨੇ, ਤਾਂ ਉਹਨਾਂ ਦੀ ਟਰੀਟਮੈਂਟ ਚੱਲ ਰਹੀ ਹੈ ਹਜੇ।
ਦੋ ਕੁ ਜਣਿਆਂ ਨੂੰ ਅੰਮ੍ਰਿਤਸਰ ਰੈਫਰ ਕੀਤਾ?
ਹਾਂਜੀ, ਉਹ ਕਾਫੀ ਸੀਰੀਅਸ ਸੀ ਤੇ ਇਸ ਲਈ ਉਹਨਾਂ ਨੂੰ ਜੀਐਨਡੀਐਚ ਰੈਫਰ ਕੀਤਾ।
ਕਿੰਨੇ ਜਾਣੇ?
ਦੋ ਜਾਣੇ।
ਤੇ ਕੀ ਨਾਮ ਹੈ, ਕੋਈ ਹੋਰ ਕੋਈ ਇਸ ਤੋਂ ਇਲਾਵਾ ਕੁਛ ਤੇ ਨਹੀਂ?
ਹਜੇ ਤਾਂ ਨਹੀਂ ਫਿਲਹਾਲ, ਬਾਕੀ ਤੁਹਾਨੂੰ ਅਪਡੇਟ ਕਰ ਦਾਂਗੇ ਜਿੱਦਾਂ ਹੀ।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਸੰਘਣੀ ਧੁੰਦ ਦੇ ਕਾਰਨ tarantaran ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਉੱਥੇ ਹੀ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਇੱਕ ਨਿੱਜੀ ਬੱਸ ਖੜੇ ਟਰਾਲੇ ਦੇ ਨਾਲ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ 2 ਦਰਜਨ ਦੇ ਕਰੀਬ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਦੱਸਦੀ ਕਿ tarantaran ਦੇ ਪਿੰਡ ਠੱਠੀਆਂ ਮਹੱਤਾ ਨਜ਼ਦੀਕ ਸੰਘਣੀ ਧੁੰਦ ਕਾਰਨ ਸੜਕ ਤੇ ਖੜੇ ਟਰੱਕ ਟਰਾਲੇ ਨਾਲ ਨਿੱਜੀ ਕੰਪਨੀ ਦੀ ਬੱਸ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਕਰੀਬ 2 ਦਰਜਨ ਦੋ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੀ ਕਿ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ।
ਠੱਠੀਆਂ ਮਹੰਤਾਂ ਨੈਸ਼ਨਲ ਹਾਈਵੇ ਰੋਡ ਤੇ ਤੇ ਨਿਊ ਦੀ ਬੱਸ ਦਾ ਹੋਇਆ ਵਾ ਆਪਣਾ ਟਰੱਕ 'ਚ, ਟਰੱਕ ਨਾਲ ਕਹਿੰਦੇ ਓਵਰਟੇਕ ਕਰਨ ਲੱਗਿਆ ਟੱਕਰ ਹੋਈ ਆ। ਤੇ ਉਹ 'ਚ 15 ਤੋਂ 20 ਪੇਸ਼ੈਂਟ ਆ, ਜਿਹੜੇ ਕੁਛ ਸਰਹਾਲੀ ਚਲ ਗਏ ਆ, ਕੁਛ ਸਿਵਲ ਤਰਨਤਾਰਨ ਲੈ ਆਂਦੇ ਆ।
ਰਮੇਸ਼ ਕੁਮਾਰ।
ਕਿਹੜਾ ਪਿੰਡ ਆਪਣਾ?
ਤਰਨਤਾਰਨ।
ਕੀ ਗੱਲਬਾਤ ਹੋਈ ਹੈ?
ਨਿਊ ਦੀ ਬੱਸ ਸੀ, ਮੈਂ ਸਿਵਲ ਹਸਪੀਟਲ ਜੀਰੇ 'ਚ ਰੇਡੀਓਗ੍ਰਾਫਰ ਹਾਂ, ਉਹ ਡਿਊਟੀ 'ਤੇ ਜਾ ਰਿਹਾ ਸੀ, ਇੱਕਦਮ ਵੱਜ ਗਈ ਬੱਸ।
ਖੜੇ 'ਚ ਵੱਜੀ, ਟਰੱਕ 'ਚ?
ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ। ਬੜੀਆਂ ਸਵਾਰੀਆਂ ਫੱਟੜ ਹੋਈਆਂ ਵਿੱਚ, ਕਈਆਂ ਦੀ ਡੈਥ ਵੀ ਹੋ ਗਈ ਆ।
ਕਿੰਨੇ ਕੁ ਜਾਣੇ ਜ਼ਖਮੀ ਹੋਏ ਤਕਰੀਬਨ ਹੈਗਾ ਜੀ ਬੱਸ 'ਚ ਕਿੰਨੇ ਕੁ ਜਾਣੇ?
ਬੱਸ ਭਾਜੀ ਭਰੀ ਪਈ ਸੀ ਸਾਰੀ।
ਅੱਛਾ, ਤੇ ਕੀ ਨਾ ਧੁੰਦ ਕਾਫੀ, ਧੁੰਦ ਕਰਕੇ?
ਧੁੰਦ ਬਹੁਤ ਸੀ।
ਤੁਹਾਡੇ ਕਿੱਥੇ ਲੱਗੀ ਸੱਟ?
ਲੱਤਾਂ 'ਚ ਲੱਗੀ ਆ ਭਾਜੀ, ਬੁੱਲ ਮੈਂਡੀਬਲ 'ਚ ਲੱਗੀ ਆ।
ਮੈਨੂੰ ਨਹੀਂ ਜੀ ਪਤਾ। ਮੈਂ ਤਾਂ ਬੱਸ ਵਿੱਚ ਬੈਠਾ, ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਐਕਸੀਡੈਂਟ ਹੋਇਆ।
ਹਾਂਜੀ ਹਾਂਜੀ।
ਹਾਂਜੀ, ਅੰਮ੍ਰਿਤਸਰ ਤੋਂ।
ਇਹ ਕਿੱਥੇ ਚੱਲੀ ਸੀ ਬੱਸ? ਅੰਮ੍ਰਿਤਸਰ ਤੋਂ ਬਠਿੰਡੇ?
ਅੰਮ੍ਰਿਤਸਰ ਤੋਂ ਬਠਿੰਡਾ ਰੋਡ, ਹਾਂਜੀ।
ਡਾਕਟਰ ਸਾਨੀਆ ਓਰੀ।
ਮੈਡਮ, ਕੀ ਅੱਜ ਹਾਦਸਾ ਹੋਇਆ ਜਿਹੜੇ ਆਏ ਪੇਸ਼ੈਂਟ?
ਬੱਸ ਤੇ ਟਰੱਕ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਾਰਨ ਕਾਫੀ ਪੇਸ਼ੈਂਟਸ ਆਏ ਹੋਏ, ਕਾਫੀ ਇੰਜਰਡ ਨੇ, ਤਾਂ ਉਹਨਾਂ ਦੀ ਟਰੀਟਮੈਂਟ ਚੱਲ ਰਹੀ ਹੈ ਹਜੇ।
ਦੋ ਕੁ ਜਣਿਆਂ ਨੂੰ ਅੰਮ੍ਰਿਤਸਰ ਰੈਫਰ ਕੀਤਾ?
ਹਾਂਜੀ, ਉਹ ਕਾਫੀ ਸੀਰੀਅਸ ਸੀ ਤੇ ਇਸ ਲਈ ਉਹਨਾਂ ਨੂੰ GNDH refer ਕੀਤਾ।
ਕਿੰਨੇ ਜਾਣੇ?
ਦੋ ਜਾਣੇ।
ਤੇ ਕੀ ਨਾਮ ਹੈ, ਕੋਈ ਹੋਰ ਕੋਈ ਇਸ ਤੋਂ ਇਲਾਵਾ ਕੁਛ ਤੇ ਨਹੀਂ?
ਹਜੇ ਤਾਂ ਨਹੀਂ ਫਿਲਹਾਲ, ਬਾਕੀ ਤੁਹਾਨੂੰ ਅਪਡੇਟ ਕਰ ਦਾਂਗੇ ਜਿੱਦਾਂ ਹੀ।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਸੰਘਣੀ ਧੁੰਦ ਦੇ ਕਾਰਨ tarantaran ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਉੱਥੇ ਹੀ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਇੱਕ ਨਿੱਜੀ ਬੱਸ ਖੜੇ ਟਰਾਲੇ ਦੇ ਨਾਲ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ 2 ਦਰਜਨ ਦੇ ਕਰੀਬ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਦੱਸਦੀ ਕਿ tarantaran ਦੇ ਪਿੰਡ ਠੱਠੀਆਂ ਮਹੱਤਾ ਨਜ਼ਦੀਕ ਸੰਘਣੀ ਧੁੰਦ ਕਾਰਨ ਸੜਕ ਤੇ ਖੜੇ ਟਰੱਕ ਟਰਾਲੇ ਨਾਲ ਨਿੱਜੀ ਕੰਪਨੀ ਦੀ ਬੱਸ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਕਰੀਬ 2 ਦਰਜਨ ਦੋ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੀ ਕਿ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ।
ਆ ਠੱਠੀਆਂ ਮਹੰਤਾਂ ਨੈਸ਼ਨਲ ਹਾਈਵੇ ਰੋਡ ਤੇ, ਤੇ ਨਿਊ ਦੀ ਬੱਸ ਦਾ ਹੋਇਆ ਵਾ ਆਪਣਾ ਟਰੱਕ 'ਚ, ਟਰੱਕ ਨਾਲ ਕਹਿੰਦੇ ਓਵਰਟੇਕ ਕਰਨ ਲੱਗਿਆ ਟੱਕਰ ਹੋਈ ਆ। ਤੇ ਉਹ 'ਚ 15 ਤੋਂ 20 ਪੇਸ਼ੈਂਟ ਆ, ਜਿਹੜੇ ਕੁਛ ਸਰਹਾਲੀ ਚਲ ਗਏ ਆ, ਕੁਛ ਸਿਵਲ ਤਰਨਤਾਰਨ ਲੈ ਆਂਦੇ ਆ।
ਰਮੇਸ਼ ਕੁਮਾਰ।
ਕਿਹੜਾ ਪਿੰਡ ਆਪਣਾ?
ਤਰਨਤਾਰਨ।
ਕੀ ਗੱਲਬਾਤ ਹੋਈ ਹੈ?
ਨਿਊ ਦੀ ਬੱਸ ਸੀ, ਮੈਂ ਸਿਵਲ ਹਸਪੀਟਲ ਜੀਰੇ 'ਚ ਰੇਡੀਓਗ੍ਰਾਫਰ ਹਾਂ, ਉਹ ਡਿਊਟੀ 'ਤੇ ਜਾ ਰਿਹਾ ਸੀ, ਇੱਕਦਮ ਵੱਜ ਗਈ ਬੱਸ।
ਖੜੇ 'ਚ ਵੱਜੀ, ਟਰੱਕ 'ਚ?
ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ। ਬੜੀਆਂ ਸਵਾਰੀਆਂ ਫੱਟੜ ਹੋਈਆਂ ਵਿੱਚ, ਕਈਆਂ ਦੀ ਡੈਥ ਵੀ ਹੋ ਗਈ ਆ।
ਕਿੰਨੇ ਕੁ ਜਾਣੇ ਜ਼ਖਮੀ ਹੋਏ ਤਕਰੀਬਨ ਹੈਗਾ ਜੀ ਬੱਸ 'ਚ ਕਿੰਨੇ ਕੁ ਜਾਣੇ?
ਬੱਸ ਭਾਜੀ ਭਰੀ ਪਈ ਸੀ ਸਾਰੀ।
ਅੱਛਾ, ਤੇ ਕੀ ਨਾ ਧੁੰਦ ਕਾਫੀ, ਧੁੰਦ ਕਰਕੇ?
ਧੁੰਦ ਬਹੁਤ ਸੀ।
ਤੁਹਾਡੇ ਕਿੱਥੇ ਲੱਗੀ ਸੱਟ?
ਲੱਤਾਂ 'ਚ ਲੱਗੀ ਆ ਭਾਜੀ, ਬੁੱਲ ਮੈਂਡੀਬਲ 'ਚ ਲੱਗੀ ਆ।
ਮੈਨੂੰ ਨਹੀਂ ਜੇ ਪਤਾ।
ਹਾਂਜੀ ਹਾਂਜੀ।
ਮੈਂ ਤਾਂ ਬੱਸ ਵਿੱਚ ਬੈਠਾ, ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਐਕਸੀਡੈਂਟ ਹੋਇਆ।
ਇਹ ਕਿੱਥੇ ਚੱਲੀ ਸੀ ਬੱਸ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਬਠਿੰਡੇ?
ਅੰਮ੍ਰਿਤਸਰ ਤੋਂ ਬਠਿੰਡਾ ਰੋਡ, ਹਾਂਜੀ।
ਡਾਕਟਰ ਸਾਨੀਆ ਹੋਰੀ।
ਮੈਡਮ, ਕੀ ਅੱਜ ਹਾਦਸਾ ਹੋਇਆ ਜਿਹੜੇ ਆਏ ਪੇਸ਼ੈਂਟ?
ਬੱਸ ਤੇ ਟਰੱਕ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਾਰਨ ਕਾਫੀ ਪੇਸ਼ੈਂਟਸ ਆਏ ਹੋਏ, ਕਾਫੀ ਇੰਜਰਡ ਨੇ, ਤਾਂ ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਹੈ ਹਜੇ।
ਦੋ ਕੁ ਜਣਿਆਂ ਨੂੰ ਅੰਮ੍ਰਿਤਸਰ ਰੈਫਰ ਕੀਤਾ?
ਹਾਂਜੀ, ਉਹ ਕਾਫੀ ਸੀਰੀਅਸ ਸੀ ਤੇ ਇਸ ਲਈ ਉਹਨਾਂ ਨੂੰ ਜੀਐਨਡੀਐਚ ਰੈਫਰ ਕੀਤਾ।
ਕਿੰਨੇ ਜਾਣੇ?
ਦੋ ਜਾਣੇ।
ਤੇ ਕੀ ਨਾਮ ਹੈ, ਕੋਈ ਹੋਰ ਕੋਈ ਇਸ ਤੋਂ ਇਲਾਵਾ ਕੁਛ ਤੇ ਨਹੀਂ?
ਹਜੇ ਤਾਂ ਨਹੀਂ ਫਿਲਹਾਲ, ਬਾਕੀ ਤੁਹਾਨੂੰ ਅਪਡੇਟ ਕਰ ਦਾਂਗੇ ਜਿੱਦਾਂ ਹੀ।
Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਸੰਘਣੀ ਧੁੰਦ ਦੇ ਕਾਰਨ tarantaran ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਉੱਥੇ ਹੀ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਇੱਕ ਨਿੱਜੀ ਬੱਸ ਖੜੇ ਟਰਾਲੇ ਦੇ ਨਾਲ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ 2 ਦਰਜਨ ਦੇ ਕਰੀਬ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਦੱਸਦੀ ਕਿ tarantaran ਦੇ ਪਿੰਡ ਠੱਠੀਆਂ ਮਹੱਤਾ ਨਜ਼ਦੀਕ ਸੰਘਣੀ ਧੁੰਦ ਕਾਰਨ ਸੜਕ ਤੇ ਖੜੇ ਟਰੱਕ ਟਰਾਲੇ ਨਾਲ ਨਿੱਜੀ ਕੰਪਨੀ ਦੀ ਬੱਸ ਟਕਰਾ ਗਈ, ਜਿਸ ਹਾਦਸੇ ਦੇ ਵਿੱਚ ਕਰੀਬ 2 ਦਰਜਨ ਦੋ ਲੋਕ ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੀ ਕਿ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ।
ਠੱਠੀਆਂ ਮਹੰਤਾਂ ਨੈਸ਼ਨਲ ਹਾਈਵੇ ਰੋਡ ਤੇ ਨਿਊ ਦੀ ਬੱਸ ਦਾ ਹੋਇਆ ਵਾ ਆਪਣਾ ਟਰੱਕ 'ਚ, ਟਰੱਕ ਨਾਲ।